ਲਹਿਣ ਪਹੁੰਚ ਗਿਆ ਵਾ?
ਆ ਲਸਣ ਤੇ ਪਹੁੰਚ ਗਿਆ ਵਾ।
ਅੱਛਾ ਚੱਲ ਠੀਕ ਆ ਫਿਰ, ਉਹ ਇੱਥੇ ਟੱਕਰ ਪਿਆ ਮੈਨੂੰ ਉਹਦਾ, ਮੈਂ ਕਿਹਾ ਚੱਲ ਪੈਸੇ ਲੈ ਜਾ।
ਆਹੋ, ਮੈਂ ਵੀ ਆਖਿਆ, ਮੈਂ ਤੁਹਾਨੂੰ ਭਾਈ ਰਾਹ 'ਚ ਟੱਕਰ ਪਵੇ ਤੇ ਪੈਸੇ ਲੈ ਜਿਓ।
ਹਾਂ, ਚੱਲ ਠੀਕ ਆ।
ਹਾਂ, ਆਂਦੇ ਪਸੰਦ ਕਰ ਲਓ ਪਹਿਲੋਂ ਲਸਣ।
ਪਸੰਦ ਹੀ ਹੋਣਾ ਵਾ, ਪਸੰਦ ਨਹੀਂ ਕੀ ਆ।
ਚੱਲ ਵੇਖ ਲੈਨੇ ਆ ਬਾਪੂ, ਕੋਈ ਨੀ।
ਕੋਈ ਆਇਆ ਹੀ ਨਹੀਂ। ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਨੂੰ ਬੁਲਟ ਦੀ ਆਵਾਜ਼ ਆ ਗਈ ਸੀ, ਲੱਗ ਗਿਆ ਪਤਾ ਕਿ ਵੀਰ ਜੀ ਹੋਣੇ ਆ।
ਇਹ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਰਾਜੀ ਬਾਜੀ ਠੀਕ ਠਾਕ?
ਹਾਂ, ਠੀਕ ਠਾਕ ਆ, ਵਧੀਆ। ਤੁਸੀਂ ਫੋਨ ਫਾਨ ਹੀ ਨਹੀਂ ਕੀਤਾ ਆਉਣ ਲੱਗਿਆ।
ਹੋਰ ਮੈਂ ਉਦਾਂ ਹੀ ਇਹਨੂੰ ਗਿਆ ਸੀ ਕਿਤੇ ਗਾਂਹ, ਮੈਂ ਫਿਰ ਮੈਂ ਕਿਹਾ ਜਾਂਦੇ ਜਾਂਦੇ ਹੋ ਜਾਂਦੇ ਚੱਲ।
ਬਹਿ ਜਾਓ। ਅੱਛਾ,
ਹੋਰ ਰਾਜੀ ਬਾਜੀ ਸਭ ਠੀਕ ਠਾਕ ਵਾ?
ਵਧੀਆ, ਰਾਜੀ ਬਾਜੀ ਠੀਕ ਆ ਸਭ।
ਹੂੰ। ਭੈਣ ਉਰੇ ਆ।
ਕੀ ਗੱਲ ਹੋ ਗਈ ਵੀਰ ਜੀ?
ਗੱਲ ਕੀ ਕੋਈ ਨੀ, ਮੈਂ ਦਰਾਣੀ ਤੇਰੀ ਨੂੰ ਸਤਿ ਸ੍ਰੀ ਅਕਾਲ ਬੁਲਾਈ, ਮਿਲਣ ਲੱਗਾ ਗਾਂਹ ਹੋ ਕੇ ਤੇ ਉਹ ਬੜੀ ਔਖੀ ਜੀ ਹੋ ਕੇ ਲਾਗੋਂ ਦੀ ਗਈ, ਕੀ ਗੱਲ ਵਾ?
ਵੀਰਾ ਕੀ ਦੱਸਾਂ, ਤੂੰ ਪਾਣੀ ਧਾਣੀ ਤੇ ਪੀ, ਉਹ ਵੀ ਤੈਨੂੰ ਮੈਂ ਗੱਲ ਦੱਸ ਦਿੰਨੀ ਆ।
ਹੂੰ।
ਮੈਂ ਪਾਣੀ ਲੈ ਕੇ ਆਉਣੀ, ਫਿਰ ਦੱਸਦੀ ਆ।
ਅੱਛਾ। ਚੱਲ ਹੂੰ।
ਵੀਰ ਜੀ, ਆ ਲਓ ਪਾਣੀ ਪੀਓ ਪਹਿਲਾਂ।
ਲਿਆਓ।
ਠੀਕ ਠਾਕ ਹੀ ਮੰਮੀ ਡੈਡੀ ਹੋਣੀ ਘਰੇ, ਪਰਿਵਾਰ ਸਭ?
ਸਭ ਵਧੀਆ, ਠੀਕ ਠਾਕ ਆ, ਰਾਜੀ ਬਾਜੀ ਸਾਰੇ।
ਚਲੋ ਰਾਜੀ ਬਾਜੀ ਚਾਹੀਦਾ।
ਹੂੰ।
ਦੱਸਣਾ ਦੁੱਸਣਾ ਕੀ ਆ, ਹਰ ਵੇਲੇ ਵਿੰਗੀ ਟੇਢੀ ਰਹਿੰਦੀ ਆ।
ਅੱਛਾ।
ਵਿਆਹ ਆਇਆ ਸੀਗਾ ਤੇ ਇਹਨੂੰ ਪੰਦਰਾਂ ਦਿਨ ਹੋ ਗਏ ਘਰ ਕਪੱਤ ਪਾਏ ਨੂੰ, ਕਿਸੇ ਹਿਸਾਬੇ ਵੀ ਪੂਰੀ ਨਹੀਂ ਆਉਂਦੀ।
ਹੂੰ।
ਭਾਵੇਂ ਇਹਨੂੰ ਪਿਆਰ ਨਾਲ ਸਮਝਾ ਲਓ ਤੇ ਭਾਵੇਂ ਦਬਕੇ ਨਾਲ ਸਮਝਾ ਲਓ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ।
ਅੱਛਾ। ਹੂੰ।
ਮੰਮੀ ਡੈਡੀ ਦੀ ਤੇ ਕਿਤੇ ਇਹਨੇ ਜਾਨ ਕੋਲੂ ਚ ਪਾਈ ਆ।
ਅੱਛਾ, ਕੀ ਹੁਣ ਕਿਹੜੀ ਗੱਲ ਦਾ ਇਹਨਾਂ ਪਾਇਆ ਰੌਲਾ?
ਆਹ ਹਿਸਾਬ ਕਿਤਾਬ ਹੀ ਇਹਦਾ। ਰੌਲਾ ਕਾਹਦਾ ਪਾਉਣਾ ਵਾ?
ਹੂੰ।
ਤੁਸੀਂ ਜਿਹੜਾ ਮੈਨੂੰ ਕਿੱਟੀ ਸੈੱਟ ਦਿੱਤਾ ਸੀਗਾ ਤੇ ਮੈਂ ਮੰਮੀ ਡੈਡੀ ਨੂੰ ਫੜਾ ਦਿੱਤਾ।
ਹਾਂਜੀ। ਅੱਛਾ।
ਚਲੋ ਉਹਨਾਂ ਨੇ ਵੀ ਜਿਹੜਾ ਸੋਨਾ ਪਾਇਆ ਉਹ ਵੀ ਉਹਨਾਂ ਦੇ ਕੋਲ ਵਾ, ਜ਼ਰੂਰਤ ਪੈਂਦੀ ਹੈ ਤੇ ਆਪਾਂ ਆਪਣੇ ਮਤਲਬ ਜਿੱਥੇ ਵੀ ਜਾਣਾ ਹੁੰਦਾ ਪਾ ਪੂ ਲਈਦਾ।
ਹੂੰ। ਠੀਕ ਹੈ। ਅੱਛਾ ਅੱਛਾ।
ਇਹਨੇ ਮੇਰੇ ਕੋਲ ਮੰਗਿਆ ਸੀਗਾ, ਮੈਂ ਇਹਨੂੰ ਦੇ ਦਿੱਤਾ।
ਹਾਂ।
ਤੇ ਇਹਨੇ ਉਦੋਂ ਦਾ ਮੈਨੂੰ ਵਾਪਸ ਹੀ ਨਹੀਂ ਕੀਤਾ।
ਅੱਛਾ। ਤੇ
ਬੰਦੇ ਦਾ ਫਰਜ਼ ਤੇ ਬਣਦਾ ਨਾ ਵੀ ਚੱਲ ਜੇ ਲਿਆ ਵਾ ਪਾਉਣ ਵਾਸਤੇ, ਉਹਨੂੰ ਲੱਗਦਾ ਵਾ ਕਿ ਘਰ ਦਾ ਸੋਨਾ ਵਾ, ਸਾਂਝਾ ਹੀ ਆ ਤੇ ਮੇਰਾ ਹੀ ਹੱਕ ਵਾ।
ਹੂੰ। ਅੱਛਾ। ਹਾਂ।
ਹੁਣ ਮੈਂ ਡਰਦੀ ਮੰਗਣ ਨਹੀਂ ਡਈ ਵੀ ਇਹਨੇ ਕਲੇਸ਼ ਪਾਉਣਾ ਵਾ।
ਅੱਛਾ।
ਮੰਮੀ ਨੂੰ ਮੈਂ ਆਖਿਆ ਸੀਗਾ ਕਿ ਮੰਮੀ ਜੀ, ਤੁਸੀਂ ਇਹਦੇ ਨਾਲ ਗੱਲ ਕਰੋ।
ਤੇਰੇ ਵਾਲਾ ਇੱਕ ਟੀ ਸ਼ਰਟ ਰੱਖ ਕੇ ਬਹਿ ਗਈ।
ਮੰਮੀ ਨੇ ਗੱਲ ਕੀਤੀ ਹੈ ਨਾ ਤੇ ਗਾੜੀਆਂ ਕਪੱਤ ਸੇੜ ਲਿਆ ਇਹਨੇ।
ਹਾਂ। ਅੱਛਾ ਅੱਛਾ।
ਹੈਂ, ਇੱਕ ਦੀਆਂ ਚਾਰ ਚਾਰ ਸੁਣਾਉਂਦੀ ਏ ਉਹ।
ਠੀਕ। ਹੂੰ।
ਕੀ ਕਰਾਂ?
ਨਾ। ਚੱਲ ਤੂੰ ਨਾ ਕੋਈ ਗੱਲ ਕਰੀ, ਅਸੀਂ ਆਪਣੇ ਹਿਸਾਬ ਨਾਲ ਰਹੋ, ਤੂੰ ਜਿੱਦਾਂ ਵੀ ਆ।
ਹਾਂਜੀ।
ਠੀਕ ਆ, ਇਹਦੇ ਵਾਂਗੂ ਨਹੀਂ ਐਵੇਂ ਇਹ ਤਾਂ ਚਲੋ ਜਿੱਦਾਂ ਵੀ ਸ਼ੁਰੂ ਤੋਂ ਇੱਦਾਂ ਹੀ ਆ, ਤੇ ਆਪਣੇ ਤੂੰ ਹਿਸਾਬ ਨਾਲ ਜਿੱਦਾਂ ਵੀ ਘਰ ਪਰਿਵਾਰ 'ਚ ਰਹੀਦਾ ਵਾ ਉੱਦਾਂ ਰਹਿਣਾ ਵਾ। ਅਸੀਂ ਨਹੀਂ ਕਿਸੇ ਗੱਲੋਂ ਕੋਈ ਲੜਾਈ ਨਹੀਂ ਪਾਉਣੀ, ਕੋਈ ਕਲੇਸ਼ ਨਹੀਂ ਪਾਉਣਾ। ਇਹਨੂੰ ਕਰਦੇ ਜਿੱਦਾਂ ਕਰਦੀ ਹੈ ਕਰਨ, ਉਹ ਤਾਂ ਹੁਣ ਮੰਮੀ ਡੈਡੀ ਜਾਣਨ ਚਾਹੇ ਉਹ ਭਾਜੀ ਜਾਣੇ, ਤੇ ਹੁਣ ਅਸੀਂ ਥੋੜ੍ਹੀ ਕਹਿ ਸਕਦੇ ਤੀਜੇ ਥਾਂ ਆ ਕੇ ਇਹਨੂੰ।
ਵੀਰ ਜੀ ਤੁਸੀਂ ਤੇ
ਅਸੀਂ ਤਾਂ ਤੈਨੂੰ ਸਮਝਾ ਸਕਦੇ ਹਾਂ ਵੀ ਨਹੀਂ ਇੱਦਾਂ ਦੇ ਕੰਮ ਚਲੋ ਘਰਾਂ 'ਚ ਨਹੀਂ ਚਾਹੀਦੇ, ਪਰ ਹੁਣ ਜਦੋਂ ਨਹੀਂ ਉਹ ਹਟਦੀ ਤਾਂ ਉਹ ਆਪਣੇ ਥਾਂ 'ਤੇ ਜੋ ਮਰਜ਼ੀ ਕਰੀ ਜਾਵੇ।
ਵੀਰ ਜੀ, ਤੁਹਾਨੂੰ ਕਦੇ ਅੱਜ ਤੱਕ ਲਾਮਾ ਵੀ ਨਹੀਂ ਨਾ ਮੰਮੀ ਹੋਣਾ ਦਿੱਤਾ।
ਨਹੀਂ ਇਹ ਚਲੋ ਫੇਰ ਵੀ ਨਹੀਂ ਦਿੱਤਾ, ਪਰ ਸਾਨੂੰ ਆਉਣਾ ਵੀ ਨਹੀਂ ਚਾਹੀਦਾ ਇੱਦਾਂ, ਚੰਗੇ ਵੀ ਨਹੀਂ ਲੱਗੀਦਾ। ਕੋਈ ਲਾਮਾ ਦੇਵੇ ਧੀ ਭੈਣ ਦਾ ਤੇ ਫਿਰ ਚੰਗੇ ਵੀ ਨਹੀਂ ਲੱਗੀਦਾ ਫਿਰ ਇੱਦਾਂ।
ਮੈਂ ਤੇ ਆਪ ਹੀ ਨਹੀਂ ਮੌਕਾ ਦਿੰਦੀ।
ਹੂੰ ਹੂੰ।
ਮੈਂ ਤੇ ਇਹਦੇ ਵੰਡੇ ਦਾ ਜਿਹੜਾ ਵਾ ਹੇਠਾ ਜੇਠੀ ਕਰਕੇ ਉਹ ਵੀ ਕੰਮ ਕਰ ਲੈਨੀ ਆ ਵੀ ਚੱਲ ਕੋਈ ਨਹੀਂ, ਸਾਡਾ ਇਕੱਠ ਨਿਭਦਾ ਜਾਵੇ, ਇਕੱਠ ਦੇ ਵਿੱਚ ਬਰਕਤ ਵਾ।
ਹੂੰ। ਚਲੋ ਕਰਨਾ ਪੈਂਦਾ ਵਾ ਘਰਾਂ 'ਚ, ਥੋੜ੍ਹਾ ਬਾਲਾ ਉੱਚਾ ਨੀਵਾਂ ਵੇਖਣਾ ਵੀ ਪੈਂਦਾ ਵਾ। ਹੁਣ ਤੂੰ ਆਪ ਥੋੜ੍ਹਾ ਜਿਹਾ ਥੋੜ੍ਹਾ ਆਪਣਾ ਵੀ ਰੱਖੋ ਸੁਭਾਅ ਉੱਦਾਂ ਦਾ ਹਿਸਾਬ ਦਾ ਜਿਹੜੀ ਤੇ ਨਾ ਇਹ ਜੋ ਕਰਦੀ ਕਰੀ ਜਾਵੇ, ਉਹ ਕਹਿਣ ਨਾ ਕਹਿਣ, ਤੂੰ ਨਹੀਂ ਕੋਈ ਵੀ ਗੱਲ ਕਰਨੀ, ਠੀਕ ਆ। ਐ ਮੁੜ ਕੇ ਤੇਰੇ ਤੇ ਆਊਗੀ ਗੱਲ ਵੀ ਇਹਨੇ ਇੱਦਾਂ ਆਖਿਆ ਸੀ, ਉੱਦਾਂ ਆਖਿਆ ਸੀ।
ਚੱਲ ਵੀਰ,
ਫਿਰ ਤੈਨੂੰ ਪਤਾ ਵਾ ਜਿਹੜਾ ਛਡਾਉਣ ਵਾਲਾ ਹੁੰਦਾ ਵਾ ਉਹ ਸਗੋਂ ਰਗੜਿਆ ਜਾਂਦਾ ਵਾ, ਤੇ ਜਿਹੜੇ ਦੂਜੇ ਉਹ ਵੱਖੀ ਤੇ ਹੋ ਕੇ ਤਮਾਸ਼ਾ ਵੇਂਹਦੇ ਆ ਮੁੜ ਕੇ।
ਇਹ ਗੱਲ ਤਾਂ ਸਹੀ ਹੈ, ਸਡਾਵਾ ਬੰਦਾ ਬੁਰਾ ਹੀ ਹੁੰਦਾ ਵਾ, ਦੂਜੇ ਇੱਕ ਹੋ ਜਾਂਦੇ ਹੁੰਦੇ ਆ।
ਆਹ ਤੇ ਉਹ ਛਡਾ ਉਹ ਮੁੜ ਕੇ ਉਹ ਨੇਕੀ ਕਰ ਖੂਹ 'ਚ ਪਾ ਵਾਲੀ ਗੱਲ ਹੋ ਜਾਂਦੀ ਆ। ਨੇਕੀ ਨੂੰ ਕੌਣ ਯਾਦ ਕਰਦਾ ਮੁੜ ਕੇ। ਤੇ ਤੂੰ ਨਾ ਕੋਈ ਵੀ ਗੱਲ ਕਰੀ ਇੱਦਾਂ ਦੀ, ਠੀਕ ਆ।
ਚਲੋ ਠੀਕ ਆ ਵੀਰ ਜੀ।
ਆਪਣੇ ਚਲੋ ਜਿੱਦਾਂ ਵੀ ਆ ਅਸੀਂ ਸ਼ੁਰੂ ਤੋਂ ਉੱਦਾਂ ਸਹੀ ਆ ਆਪਣਾ ਚੱਲਣ ਡਿਆ, ਤੇ ਤੂੰ ਆਪਣਾ ਬੜਾ ਵਧੀਆ ਜਿੱਦਾਂ ਵੀ ਹੈ ਘਰ ਪਰਿਵਾਰ ਆ ਤੇ ਇਹੋ ਹੀ ਹੁੰਦਾ ਘਰ ਜਿਹੜਾ ਵਾ ਅਸਲ 'ਚ ਇਹੋ ਹੀ ਹੁੰਦਾ ਵਾ, ਇੱਥੇ ਹੀ ਹੁਣ ਸਾਰੀ ਉਮਰ ਕੱਟਣੀ ਹੁੰਦੀ ਹੈ। ਤੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਪਾ ਕੇ ਲੜਾਈ ਤੇ ਬੁਰੇ ਬਣਨ ਵਾਲੀ ਗੱਲ ਹੁੰਦੀ ਆ, ਗੱਲ ਕੁਛ ਵੀ ਨਹੀਂ ਹੁੰਦੀ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ, ਜਦੋਂ ਚਾਰ ਬੰਦਿਆਂ 'ਚ ਜਾਂਦੀਆਂ ਫਿਰ ਬੇਇੱਜ਼ਤੀ ਵਾਲੀ ਗੱਲ ਹੁੰਦੀ ਆ।
ਬਿਲਕੁਲ ਸਹੀ ਹੈ। ਮੈਂ ਤਾਂ ਇੰਨਾ ਚਾਹੁੰਦੀ ਆ ਕਿ ਰਲ ਕੇ ਰਵਾਂ, ਕਦੀ ਹੱਸ ਖੇਡ ਕੇ ਬਈਏ, ਕੋਈ ਦੁੱਖ ਦੀ ਕੋਈ ਸੁੱਖ ਦੀ ਕਰੀਏ, ਪਰ ਪਤਾ ਨਹੀਂ ਇਹਨੂੰ ਐ ਲੱਗਦਾ ਰਹਿੰਦਾ ਵਾ ਕਿ ਖਰੇ ਸਾਰੇ ਚੁੱਕਣਾ ਹੀ ਮੈਂ ਮੰਮੀ ਡੈਡੀ ਨੂੰ ਦਿੰਨੀ ਆ ਤੇ ਤਾਂ ਕਰਕੇ।
ਹਾਂ। ਹੂੰ। ਉਹ ਕਈਆਂ ਦਾ ਇੱਦਾਂ ਹੀ ਹੁੰਦਾ ਨੇਚਰ ਸ਼ੁਰੂ ਤੋਂ ਹੀ ਇੱਦਾਂ ਦਾ ਹੁੰਦਾ ਕਈਆਂ ਦਾ, ਕਈਆਂ ਦੀ ਸਿੱਖਿਆ ਇੱਦਾਂ ਦੀ ਹੁੰਦੀ ਹੈ।
ਦੋ ਸਿੱਖਿਆ ਜਿੱਦਾਂ ਕਿਸੇ ਹੋਊ, ਉਹਨੂੰ ਵੀ ਕੋਈ ਸਪੋਰਟ ਹੋਊ ਪਿੱਛੋਂ, ਤਾਂ ਹੀ ਛਾਲਾਂ ਮਾਰਦੀ ਹੈ, ਹੋਰ ਕੀ ਆ।
ਸਪੋਰਟ ਉਹਨੂੰ ਪਿੱਛੋਂ ਮਾੜੀ ਆ।
ਆਹੋ, ਤੇ ਫਿਰ ਉਹ ਗੱਲ ਹੁੰਦੀ ਆ ਨਾ।
ਚੱਲ ਛੱਡ ਵੀਰ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ ਚਲੋ।
ਕੀ ਲੈਣਾ ਤੁਸੀਂ ਇਹਨਾਂ ਗੱਲਾਂ ਚੋਂ, ਆਪਾਂ ਇਹ ਰਾਹ ਹੀ ਨਹੀਂ ਪੈਣਾ ਜਦੋਂ।
ਆਹੋ ਚਲੋ, ਆਪਣਾ ਵੇਖਣਾ, ਆਪਣਾ ਕਾਰੋਬਾਰ ਵੇਖੋ, ਕੰਮ ਧੰਦਾ। ਇਹੋ ਠੀਕ ਘਰ ਚ। ਹੁਣ ਬਾਕੀ ਕਿੱਥੇ ਗਏ ਆ? ਮਾਸੀ ਮਾਸੜ ਕਿੱਥੇ ਗਏ ਆ?
ਡੈਡੀ ਜੀ ਪੱਠੇ ਵੱਢਣ ਗਏ ਸੀ ਤੇ ਉਹ ਮੋਢੇ ਨੂੰ ਥੋੜਾ ਜ਼ੋਰ ਆਇਆ ਸੀ, ਉਹ ਕਹਿਣ ਡੇ ਸੀ ਮੰਮੀ ਨੂੰ ਆਵਾਜ਼ ਮਾਰੀ ਸੀਗੀ ਕਿ ਮੈਨੂੰ ਪੱਠਿਆਂ ਦੀ ਪੰਡ ਚੁਕਾ ਜਾ।
ਅੱਛਾ। ਠੀਕ ਆ। ਅੱਛਾ ਠੀਕ ਆ, ਚਲੋ।
ਆਉਂਦੇ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵਾ?
ਹਾਂਜੀ ਵਧੀਆ, ਤੁਸੀਂ ਸੁਣਾਓ, ਕਦੋਂ ਕਦੇ ਆਏ ਜੇ?
ਵਧੀਆ ਵਾ, ਹੁਣੇ ਆਇਆ ਜੇ, ਪਾਣੀ ਪੀਤਾ ਵਾ।
ਠੀਕ ਆ ਠੀਕ ਆ।
ਹੂੰ, ਕਿੱਥੇ ਗਈ ਸੀ ਤੂੰ?
ਮੈਂ ਇੱਥੇ ਬਾਹਰ ਹੀ ਕੁੜੀ ਲਾਗੇ ਸੀ।
ਅੱਛਾ ਠੀਕ ਆ, ਉਧਰੋਂ ਤੇ ਮੈਂ ਆਇਆ, ਮੈਨੂੰ ਦੇ ਹੀ ਨਹੀਂ ਕਿਤੇ।
ਮੈਂ ਪਰਲੇ ਪਾਸੇ ਹੀ, ਜਾਮਨੂ ਵਾਲੇ ਪਾਸੇ।
ਅੱਛਾ ਅੱਛਾ, ਠੀਕ ਆ।
ਹਾਂਜੀ।
ਹੋਰ ਸਕੂਲੇ ਸਕਾਲੇ?
ਸਕੂਲੇ ਜਾਂਦੇ ਆ।
ਅੱਛਾ ਠੀਕ ਆ, ਪੜ੍ਹਾਈ ਠੀਕ ਵਾ?
ਹਾਂਜੀ। ਪੜ੍ਹਾਈ ਵਧੀਆ, ਠੀਕ।
ਹਾਂ, ਵਧੀਆ ਹੀ ਚਾਹੀਦੀ। ਚਲੋ ਪੜ੍ਹਾਈ ਵੱਲ ਧਿਆਨ ਦਿਓ ਜ਼ਿਆਦਾ।
ਹਾਂਜੀ। ਹਾਂਜੀ।
ਹੂੰ, ਖੇਡਾਂ ਖੂਡਾਂ ਵੱਲ ਨਹੀਂ ਜਾਣਾ ਚੰਗਾ, ਆਪਣੀ ਪੜ੍ਹਾਈ।
ਨਹੀਂ ਖੇਡਣ ਨਹੀਂ ਡਏ, ਪੜ੍ਹਨ ਨਹੀਂ ਡਏ ਸੀ, ਬਾਹਰ ਉੱਥੇ ਜਾਮਨੂਆਂ ਲਾਗੇ ਬੈਠੇ ਸੀ।
ਹਾਂ ਠੀਕ ਆ।
ਹਾਂਜੀ। ਹੋਰ?
ਹਾਂ ਠੀਕ ਆ, ਵਧੀਆ। ਹੂੰ।
ਮਾਨਤ ਪੁੱਤ,
ਹਾਂਜੀ ਮੰਮਾ ਜੀ।
ਦਾਦੀ ਮਾਂ ਆਏ ਨੇ ਤੇਰੇ ਪੱਠੇ ਚੁਕਾ ਕੇ, ਜਾ ਵੇਖ ਕੇ ਆ ਭਲਾ,
ਮੈਂ ਵੇਹਨੀ ਆ, ਤੁਸੀਂ ਮਾਮੇ ਨੂੰ ਚਾਹ ਪਾਣੀ ਪਿਆਓ।
ਭੈਣ ਕੱਲੀ ਚਾਹ ਲੈ ਆਉਣੀ ਆ, ਇੰਨਾ ਕੀ ਕਰਨਾ ਵਾ।
ਬੁਲਾ ਕੇ ਲਿਆ ਕੇ। ਚੱਲ ਕੋਈ ਗੱਲ ਨਹੀਂ, ਚਾਹ ਕੱਲੀ ਪੀਂਦਾ ਬੰਦਾ ਚੰਗਾ ਲੱਗਦਾ ਵਾ।
ਗਰਮੀ ਜੀ ਹੈਗੀ ਆ, ਵਾਧਾ ਘਾਟਾ ਖਾ ਕੇ ਤੇ ਉਹ ਮੁੜ ਕੇ ਫੇਰ ਬਿਮਾਰ ਜੇ, ਤੈਨੂੰ ਪਤਾ ਹੀ ਆ ਦਿਨ ਉਦਾਂ ਦੇ ਆ, ਮੌਸਮ ਜਿਹਾ।
ਇਹਨੇ ਤੇਰੀਆਂ ਜੇਬਾਂ ਬੜੀਆਂ ਟੋਹਣੀਆਂ ਈ ਓ, ਇਹਦੇ ਦਾ ਨਾ ਵੀ।
ਮਾਂ ਨਹੀਂ। ਅੱਛਾ ਚੱਲ ਕੋਈ ਨੀ, ਨਿਆਣੇ ਏਦਾਂ ਕਰਦੇ, ਨਿਆਣਿਆਂ ਦਾ ਨਾਨਕਿਆਂ ਲਈ ਹੋਣਾ ਵਾ ਧਿਆਨ, ਨਾਨਕੇ ਆਉਣਗੇ ਤੇ ਚੱਲ ਕੋਈ ਚੀਜ਼ੀ ਕੋਈ ਹੋ ਗੱਲਬਾਤ,
ਆਹੋ, ਡੀਕਦੀ ਰਹਿੰਦੀ ਆ ਵੀ ਮਾਮੇ ਨੇ ਆਉਣਾ ਵਾ ਤੇ ਮੈਂ ਦਾਲ ਲਾਉਂਗੀ।
ਮੰਮਾ,
ਹੋਰ ਕੀ ਕਹਿਣਾ ਨਿਆਣਿਆਂ।
ਹਾਂਜੀ ਪੁੱਤ,
ਦਾਦੀ ਕਹਿੰਦੇ ਮੈਂ ਆਉਣ ਲੱਗੀ ਆ।
ਚੱਲ ਠੀਕ ਆ। ਮੇਰੀ ਗੱਲ ਸੁਣ, ਮਾਮੇ ਨੂੰ ਬਹੁਤਾ ਤੰਗ ਨਹੀਂ ਕਰਨਾ, ਮੈਨੂੰ ਤੇਰੀ ਆਦਤ ਦਾ ਪਤਾ ਸਾਰਾ ਹੀ।
ਨਹੀਂ ਕਰਦੀ,
ਹੂੰ
ਨਹੀਂ ਕਰਦੀ ਮਾਮਾ।
ਆਹੋ।
ਮਾਮਾ ਜੀ, ਚੀਜ਼ੀਆਂ ਲੈ ਆਉਂਦੇ ਮੇਰੇ ਵਾਸਤੇ।
ਹਾਂਜੀ। ਜੀਜੀਆਂ ਪੁੱਤ, ਮੈਂ ਤਾਂ ਇੱਧਰ ਨੂੰ ਓਦਾਂ ਗਾਂਹ ਗਿਆ ਸੀ ਤੇ ਮੈਂ ਕਿਹਾ ਚੱਲ ਇੱਥੋਂ ਲਾਗੋਂ ਨਹੀਂ ਲੰਘੇ ਜਾਂਦੇ ਜਾਂਦੇ, ਮੈਂ ਰਾਜੀ ਬਾਜੀ ਪਤਾ ਕਰ ਜਾਂਦੇ ਚੱਲ।
ਹੂੰ। ਤੇ ਮੰਮੀ ਨੂੰ ਨਾ ਦੱਸੀ, ਤੂੰ ਮੈਨੂੰ ਨਾ ਪੈਸੇ ਦੇ ਜਾ।
ਹਾਂ ਠੀਕ ਆ, ਪੈਸੇ ਦੇ ਜਾਂਦੇ ਤੈਨੂੰ, ਪੜ੍ਹਨ ਨਾਲ ਖਿਆਲ ਰੱਖ, ਪੈਸੇ ਵੱਲ ਨਹੀਂ ਚੰਗਾ।
ਹਾਂ, ਮੈਨੂੰ ਤੈਨੂੰ ਪਤਾ ਤਾਂ ਹੈਗਾ ਮਾਮਾ ਜੀ ਵੀ ਮੈਂ ਚੀਜ਼ੀਆਂ ਤੋਂ ਬਿਨਾਂ ਨਹੀਂ ਰਹਿ ਸਕਦੀ।
ਹੂੰ ਚੀਜ਼ੀਆਂ ਨਹੀਂ ਖਾਈਦੀਆਂ, ਪਤਾ ਤੈਨੂੰ, ਬਿਮਾਰ ਹੁੰਦੇ ਨਿਆਣੇ।
ਕੋਈ ਨੀ, ਥੋੜੀਆਂ ਬਹੁਤੀਆਂ ਤੇ ਖਾ ਹੀ ਲੈਂਦੀਆਂ ਵਾਂ, ਤੁਸੀਂ ਤੇ ਕਹਿੰਦੇ ਆ ਵੀ
ਹਾਂ ਥੋੜੀਆਂ ਬੋਲੀਆਂ ਤੇ ਥੋੜੀਆਂ ਨਹੀਂ ਨਾ ਫਿਰ ਖਾਣੀਆਂ, ਇੱਕ ਹਜ਼ਾਰ ਖਾਣੀਆਂ ਫਿਰ ਕਾਲ ਕੱਢਣਾ ਵਾ। ਜਿੰਨੇ ਮੈਂ ਦੇ ਗਿਆ ਪੈਸੇ ਤੂੰ ਸਾਰੇ ਖਰਚ ਲੈਣੇ ਆ।
ਨਹੀਂ ਖਰਚਦੀ ਮਾਮਾ ਜੀ, ਪੱਕਾ।
ਨਹੀਂ ਕਿਉਂ ਨਹੀਂ ਖਰਚਦੀ, ਮੈਨੂੰ ਪਤਾ ਵਾ ਨਾ।
ਪਰ ਪਰ ਨਾ ਮੰਮੀ ਨੂੰ ਨਾ ਦੱਸਿਓ।
ਹਾਂ ਤੇ ਜਦੋਂ ਮੰਮੀ ਨੂੰ ਨਹੀਂ ਦੱਸਣਾ ਤੇ ਤੂੰ ਉਹ ਸਾਰੇ ਖਰਚਣੇ ਹੀ ਆ ਮੰਮੀ ਤੋਂ ਚੋਰੀ ਚੋਰੀ।
ਚੁੱਪ ਕਰ ਜਾ, ਦਾਦੀ ਆ ਗਈ, ਇਹਨੇ ਮੇਰੇ ਦੁਆਲੇ ਹੋ ਜਾਣਾ, ਤੈਨੂੰ ਪਤਾ ਵੀ ਆ ਫਿਰ ਕਿੰਨਾ ਕਹਿੰਦੀ ਆ।
ਚੱਲ ਕੋਈ ਨਹੀਂ, ਠੀਕ ਚੱਲ।
ਆਹੋ, ਚੁੱਪ ਕਰ ਜਾ, ਆ ਗਈ।
ਬਾਊ ਕੀ ਹਾਲ ਆ?
ਠੀਕ ਠਾਕ ਅਸੀਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਜਿੰਦਾ ਰਹੋ।
ਹੋਰ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਬਹਿ ਜਾਓ।
ਬੈਠੇ।
ਹੂੰ ਹੋਰ ਚਾਹ ਰਾਜੀ ਬਾਜੀ ਵਧੀਆ, ਠੀਕ ਠਾਕ ਆ।
ਹੋਰ ਮੰਮੀ ਡੈਡੀ ਠੀਕ ਠਾਕ ਆ?
ਹੂੰ ਹੋਰ ਕੀ ਕਰਨ ਦੇ?
ਕੋਈ ਨੀ, ਕਰਨਾ ਕੀ ਆ ਪੁੱਤ, ਵਿਹਲੇ ਹੀ, ਕਰਨਾ ਕੀ ਆ, ਏਦਾਂ ਹੀ ਆ, ਨਿੱਕੇ ਨਿੱਕੇ ਕੰਮ ਹੀ ਕਰਾਂਗੇ।
ਅੱਛਾ, ਹੋਰ ਹਾਂਜੀ।
ਹਾਂ।
ਹੂੰ ਹੋਰ ਮਾਸੜ ਜੀ ਕਿੱਥੇ ਆ?
ਮਾਸਟਰ ਜੀ ਬਾਹਰ ਪੱਠੇ ਪਾਉਣ ਡਿਆ ਹੋਣਾ ਵਾ।
ਅੱਛਾ ਅੱਛਾ, ਠੀਕ ਆ।
ਹਾਂ।
ਪੱਠਿਆਂ ਨੂੰ ਲੇਟ ਨਹੀਂ ਹੋ ਗਏ ਉਹ?
ਪਾਏ ਹੀ ਅੱਗੇ, ਇਹ ਦੋਹਰੇ ਪਾਉਣ ਡਿਆ ਵਾ।
ਹਾਂਜੀ, ਠੀਕ ਆ।
ਹਾਂ।
ਚਲੋ, ਕਿੱਥੇ ਪੱਠੇ ਪਾਉਣ ਦੇ ਜੀ?
ਉੱਥੇ ਬਾਹਰ ਟੋਕੇ ਤੇ ਹੀ ਹੋਣਾ ਵਾ।
ਚਲੋ ਮੈਂ ਉੱਥੇ ਮਿਲ ਆਉਂਦਾ ਜਾ ਕੇ।
ਚਲ ਠੀਕ ਆ, ਉੱਥੇ ਮਿਲਿਆ ਚੱਲ।
ਆਹ
ਹੂੰ, ਚੰਗਾ।
ਮਾਸੜ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ ਵਧੀਆ, ਹੋਰ ਤੁਸੀਂ ਸੁਣਾਓ?
ਹੋਰ ਠੀਕ ਠਾਕ?
ਵਧੀਆ ਵਾ। ਕੀ ਕਰੀ ਜਾਂਦੇ?
ਹੋਰ ਪਰਿਵਾਰ ਰਾਜੀ ਬਾਜੀ ਆ?
ਰਾਜੀ ਬਾਜੀ ਕੀ ਕਰਨ ਡਈ?
ਕੋਈ ਨੀ, ਆ ਪੱਠੇ ਪੁੱਠੇ ਹੀ ਮੈਂ ਡੰਗਰਾਂ ਦੇ।
ਅੱਛਾ ਅੱਛਾ, ਚਲੋ
ਹਾਂ, ਧਾਰਾਂ ਧੂਰਾਂ ਕੱਢਣ ਦਾ ਟਾਈਮ ਹੋਇਆ, ਮੈਂ ਕਿਹਾ।
ਠੀਕ ਆ।
ਹਾਂ
ਚਲੋ ਹੋਰ
ਹਾਂ, ਹੋਰ ਸਿੱਧਾ ਸੁੱਧਾ ਦਾ?
ਬਾਹਰ ਠੀਕ ਆ ਸਿਹਤਾਂ, ਤੁਸੀਂ ਸੁਣਾਓ?
ਬਾਕੀ ਪਰਿਵਾਰ ਰਾਜੀ ਬਾਜੀ?
ਹਾਂਜੀ, ਰਾਜੀ ਬਾਜੀ ਸਭ। ਹੂੰ ਚਲੋ, ਹੋਰ ਝੋਨੇ ਝਾਨੇ ਠੀਕ ਠਾਕ ਹੋ?
ਆ ਜਾਓ ਉੱਥੇ ਅੰਦਰ ਬੈਠਨੇ ਆ।
ਵਧੀਆ।
ਝੋਨੇ ਝਾਨਿਆਂ ਦੀ ਖਾਦ ਖੂਦ ਪਾਣੀ ਬੰਦ ਕਰਤਾ ਵਾ, ਤੇ ਹੁਣ ਪਾਣੀ ਪੂਣੀ ਦੇਈ ਜਾਂਦੇ ਆ, ਵੇਹਨੇ ਆ।
ਅੱਛਾ,
ਚੱਲ ਆ ਵੇਖ ਲੈਨੇ ਆ ਤੇ ਝੋਨੇ ਝਾਨਿਆਂ ਦਾ ਕਿੱਦਾਂ ਵਾ।
ਹਾਂਜੀ, ਚਲੋ ਵੇਖ ਆਉਂਦੇ ਆ। ਚਲੋ ਵੇਖ ਆਉਂਦੇ ਆ।
ਵੇਖੀਆ ਝੋਨੇ ਝਾਨੇ ਕਿੱਦਾਂ ਦੇ ਆ।
ਕੋਈ ਚਿਰਾਂ ਦੇ ਡੇ ਖੇਤੀ ਖੁੱਤੀ ਕਰਨ, ਉਮਰ 'ਚ ਵੀ ਵਡੇਰੇ, ਤੁਹਾਨੂੰ ਸਗੋਂ ਵੱਧ ਪਤਾ ਹੋਣਾ ਝੋਨੇ ਝਾਨਿਆਂ ਦਾ।
ਉਹ ਚੱਲ ਵੇ ਫੇਰ ਵੀ ਪਤਾ ਲੱਗਦਾ ਵਾ ਕਿੱਦਾਂ ਦਾ ਵਾ ਇਹ ਚੀਜ਼ ਦਾ ਵਾ।
ਚਲੋ ਵੇਖ ਆਉਂਦੇ ਓਦਾਂ ਕੀ ਹਿਸਾਬ ਕਿਤਾਬ ਆ।
ਹੂੰ। ਹੈ ਦੀ ਜਾਣੋ
ਆ ਇਹਨੂੰ ਆਜੋ ਪੱਧਰੇ ਪੱਧਰੇ।
ਆ ਵੇਖ ਕਿੱਦਾਂ ਕੀ ਆ। ਹੂੰ
ਝੋਨੇ ਤੇ ਠੀਕ ਆ, ਰੰਗ ਰੁੰਗ ਤੇ ਵਧੀਆ ਫੜਿਆ ਝੋਨਿਆਂ ਨੇ।
ਏਦਾਂ ਦੇ ਜੋ ਠੀਕ ਠਾਕ ਵਾ।
ਹੂੰ ਹਾਂ ਵਧੀਆ, ਠੀਕ ਆ ਝੋਨੇ ਤੁਹਾਡੇ। ਝੋਨੇ ਓਦਾਂ ਥੋੜੇ ਵਿਰਲੇ ਵੁਰਲੇ ਜੇ ਲਾਏ ਆ।
ਪਤਾ ਨਹੀਂ ਇੰਨਾ ਟਾਈਮ ਵੀਰ ਜੀ ਨਾਲ ਪੈਲੀ ਚ ਲਾ ਛੱਡਿਆ ਵਾ ਤੇ ਮੈਂ ਡਿੱਕਣ ਡਈ ਕਦੇ ਦੀ।
ਚੰਗਾ ਦੀਦੀ, ਫਿਰ ਮੈਂ ਚੱਲਾਂ। ਹੂੰ।
ਤੁਸੀਂ ਚੱਲੇ ਆ?
ਆਹੋ, ਫਿਰ ਚੱਲਾਂ ਮੈਂ, ਅੱਗੇ ਟਾਈਮ ਮਾੜਾ ਜਿਹਾ ਹੈ ਨਹੀਂ ਮੇਰੇ ਕੋਲ ਤੇ ਮੈਂ ਤਾਂ ਤੁਰਿਆ ਜਾਂਦਾ, ਫਿਰ ਮੈਂ ਕਿਹਾ ਚੱਲ ਹੋ ਜਾਣਾ।
ਤੁਸੀਂ ਤੇ ਇੰਨਾ ਟਾਈਮ ਪੈਲੀ ਚ ਲਾ ਦਿੱਤਾ ਤੇ ਮੈਂ ਉਦੋਂ ਦੀ ਰੋਟੀ ਤਿਆਰ ਕਰਨ ਡਈ ਆ।
ਉਹ ਫਿਰ ਮਾਸੜ ਜੀ ਡਹਿ ਪਏ ਉਧਰ, ਫਿਰ ਪੈਲੀਆਂ ਪੂਏ ਝੋਨਾ ਵੇਖਣ ਚੱਲ ਗਏ ਤੇ ਤਾਂ ਕਰਕੇ ਫਿਰ।
ਚੱਲ ਇੱਕ ਅੱਧਾ ਫੁਲਕਾ ਪਨੀਰ ਨਾਲ ਖਾ ਲਾ।
ਨਹੀਂ, ਖਾਣਾ ਨਹੀਂ, ਹਨੇਰਾ ਹੋ ਜਾਣਾ ਮੁੜ ਕੇ ਮੈਨੂੰ।
ਹੂੰ।
ਮੈਂ ਫਿਰ ਘਰ ਵੀ ਪਹੁੰਚਣਾ ਟਾਈਮ ਨਾਲ, ਤੈਨੂੰ ਪਤਾ ਹੀ ਹੈ ਫਿਰ ਜਮਾ ਉਦਾਂ ਦਾ ਹੀ ਆ ਰਾਤ ਵਾਲਾ।
ਮੰਮੀ ਨੇ ਕਹਿਣਾ ਭੁੱਖੇ ਨੂੰ ਘਲਾਤਾ।
ਨਹੀਂ ਕਹਿੰਦੇ ਕੋਈ ਨਹੀਂ, ਮੰਮੀ ਨੇ ਕੀ ਕਹਿਣਾ ਵਾ, ਆਪਣੇ ਘਰ ਵਰਗਾ ਇਹ ਵੀ ਘਰ ਵਾ, ਉੱਥੇ ਕੀ ਕਿਸੇ ਨੇ ਕਹਿਣਾ।
ਹਾਂਜੀ।
ਆਹ
ਚੱਲ ਠੀਕ ਆ, ਤੇ ਫਿਰ ਧਿਆਨ ਨਾਲ ਜਾਇਓ ਤੇ ਮੈਨੂੰ ਫੋਨ ਕਰ ਦਿਓ ਜਾ ਕੇ।
ਚੱਲ ਮੈਂ ਪਹੁੰਚ ਕੇ ਕਰ ਦਿੰਦਾ।
ਮੈਂ ਚੱਲ ਠੀਕ ਆ।
ਠੀਕ ਆ, ਚੰਗਾ ਫਿਰ।
ਚੱਲ ਠੀਕ ਆ ਵੀਰ।
ਹੈਂ, ਠੀਕ ਆ।
ਹਾਂ।